ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਦੋਸਤੋ, ਇਹ ਆਪਣਾ ਮੁੱਛਲ ਚੌਦਾਂ ਸੌ ਇੱਕ। ਮੈਂ ਬੌਣੇ ਬੂਟਿਆਂ ਵਾਲੇ ਵਾਇਰਸ ਤੇ ਕਾਫੀ ਜ਼ਿਆਦਾ ਰਿਸਰਚ ਕੀਤੀ। ਆਹ ਦੇਖੋ, ਮੈਂ ਆਪਣੇ ਖੇਤਾਂ ਦੇ ਵਿੱਚ ਆਪਣੇ ਮੁੱਛਲ ਚੌਦਾਂ ਸੌ ਇੱਕ ਦੇ ਵਿੱਚ ਵੀ ਤੁਹਾਨੂੰ ਇਹ ਬੌਣਾ ਵਾਇਰਸ ਦਿਖਾਉਣਾ। ਆਹ ਦੇਖ ਲਓ, ਜਮਾ ਨਿੱਕਾ ਜਿਹਾ ਬੂਟਾ, ਇੱਕ ਹੀ ਬੂਟਾ ਆਹ ਖੜਾ ਚੌੜਾ ਹੋ ਕੇ। ਇਹਨੂੰ ਕਹਿੰਦੇ ਆ ਭਾਈ ਬੌਣਾ ਵਾਇਰਸ, Fijivirus ਵੀ ਕਹਿ ਦਿੰਦੇ ਆ, ਚੀਨੀ ਵਾਇਰਸ ਵੀ ਕਹਿ ਦਿੰਦੇ ਆ। ਆਹ ਦੇਖੋ, ਪੱਤੇ ਸੁੱਕੀ ਜਾਂਦੇ ਆ ਪੁਰਾਣੇ ਜਿਹੇ, ਨਿੱਕੇ ਨਿੱਕੇ ਜਿਹੇ ਪੱਤੇ ਆ ਤੇ ਆਸੇ-ਪਾਸੇ ਦੇਖੋ ਝੋਨਾ ਪੂਰਾ ਘੈਂਟ ਖੜਾ ਗਾ, ਪੂਰਾ ਤੰਦਰੁਸਤ ਖੜਾ, ਪੂਰੀ ਹਾਈਟ ਆ ਤੇ ਇੱਕ ਹੀ ਬੂਟਾ ਮੇਰੇ ਖੇਤਾਂ ਦੇ ਵਿੱਚ। ਆਹ ਵੇਖੋ ਚਾਰੇ ਪਾਸੇ, ਮੇਰੇ ਆਂਢੀਆਂ ਗੁਆਂਢੀਆਂ ਦੇ ਵੀ ਹੈ ਨਹੀਂਗਾ, ਇੱਕ ਹੀ ਬੂਟਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕਿੱਥੋਂ ਆ ਗਿਆ। ਲੱਗਦਾ ਤੇਲੇ ਨੇ ਫੈਲਾਤਾ ਹੋਊਗਾ ਹਨਾ, ਆਪਾਂ ਨੂੰ ਇਹੀ ਬਹਾਨਾ ਲਾਉਂਦੇ ਆ। ਆਹ ਵੇਖੋ, ਮੈਂ ਪੱਟ ਕੇ ਦਿਖਾਉਣਾ, ਮਾੜੇ ਨਾਲ ਪੱਟਿਆ ਗਿਆ, ਜੜ੍ਹਾਂ ਨੇ ਗਰੋਥ ਜਮੇ ਨਹੀਂ ਕੀਤੀ। ਤੇ ਹੁਣ ਚੰਗੀ ਤਰ੍ਹਾਂ ਦੇਖ ਲਓ, ਨਿੱਕਾ ਜਿਹਾ ਕੱਦ ਆ, ਮੇਰੇ ਹੱਥ ਕੁ ਜਿੱਡਾ ਕੱਦ ਆ। ਇਹ ਹੁੰਦਾ ਭਾਈ ਬੌਣਾ ਵਾਇਰਸ। ਹੁਣ ਇਹ ਫੈਲਦਾ ਕਿਵੇਂ ਆ? ਮੈਂ ਰਿਸਰਚ ਕੀ ਕੀਤੀ? ਸਭ ਤੋਂ ਪਹਿਲਾਂ ਤਾਂ ਮੇਰਾ ਖੇਤੀਬਾੜੀ ਮਾਹਿਰਾਂ ਨੂੰ ਤੇ ਉਹ ਯੂਟਿਊਬ ਚੈਨਲਾਂ ਨੂੰ ਮੇਰਾ ਬਹੁਤ ਜ਼ਿਆਦਾ ਵੱਡਾ ਸਵਾਲ ਆ ਕਿ ਮੇਰੇ ਖੇਤਾਂ ਦੇ ਵਿੱਚ ਇਹ ਇੱਕ ਹੀ ਬੂਟਾ ਕਿਉਂ ਆ? ਮੰਨਿਆ ਕਿ ਵਿਚਾਲੇ ਵੀ ਇੱਕ ਅੱਧਾ ਬੂਟਾ ਹੋਊਗਾ, ਵੀ ਮੰਨ ਕੇ ਚੱਲੋ ਵੀ ਇੱਕ ਕਿੱਲੇ ਵਿੱਚ ਇੱਕ ਦੋ ਬੂਟੇ ਹੀ ਕਿਉਂ ਆ, ਉਹ ਵੀ ਕਿਤੇ ਕਿਤੇ। ਆਹ ਦੇਖੋ ਧਿਆਨ ਨਾਲ, ਹੋਰ ਕਿਤੇ ਵੀ ਤੁਹਾਨੂੰ ਇਹ ਬੌਣਾ ਵਾਇਰਸ ਵਾਲਾ ਰੋਗੀ ਬੂਟਾ ਨਹੀਂ ਮਿਲੇਗਾ। ਕਿਉਂ ਆ? ਹੁਣ ਇਹ ਤਾਂ ਨਹੀਂ ਹੋ ਸਕਦਾ ਵੀ ਚਿੱਟੀ ਪਿੱਠ ਵਾਲਾ ਟਿੱਡਾ ਆਇਆ, ਜਿਹਨੂੰ ਆਪਾਂ ਚਿੱਟਾ ਤੇਲਾ ਕਹਿੰਦੇ ਆ, ਉਹ ਇਕੱਲੇ ਇਸ ਬੂਟੇ ਤੇ ਬੈਠਾ, ਵਾਇਰਸ ਫੈਲਾਇਆ ਤੇ ਬਾਕੀ ਮੇਰੇ ਸਾਰੇ ਖੇਤ ਤੇ ਬੈਠਾ ਹੀ ਨਹੀਂ, ਮੇਰਾ ਖੇਤ ਭੁੱਲ ਹੀ ਗਿਆ। ਬਾਕੀ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਇਸ ਖੇਤ ਦੇ ਉੱਪਰ ਹਲੇ ਤੱਕ ਕੋਈ ਵੀ ਤੇਲੇ ਨੂੰ ਮਾਰਨ ਦੇ ਲਈ ਕੋਈ ਵੀ ਸਪਰੇਅ ਨਹੀਂ ਕੀਤੀ ਅਤੇ ਨਾ ਹੀ ਕਰੂੰਗਾ। ਜਿੰਨਾ ਟਾਈਮ ਇਸ ਖੇਤ ਦੇ ਵਿੱਚ ਹੌਪਰ ਦਾ ਅਟੈਕ ਨਹੀਂ ਆਉਂਦਾ, ਉਹਨਾਂ ਟਾਈਮ ਮੈਂ ਕੋਈ ਵੀ ਤੇਲੇ ਵਾਲੀ ਸਪਰੇਅ ਨਹੀਂ ਕਰੂੰਗਾ, ਕਿਉਂਕਿ ਤੇਲੇ ਦਾ ਇਸ ਵਾਇਰਸ ਨਾਲ ਕੋਈ ਲੈਣਾ ਦੇਣਾ ਨਹੀਂ। ਤੁਹਾਡਾ ਜਾਣ ਬੁੱਝ ਕੇ ਖਰਚਾ ਕਰਾਇਆ ਜਾ ਰਿਹਾ। ਇੱਕ ਤਾਂ ਜ਼ਿਮੀਂਦਾਰ ਪਹਿਲਾਂ ਹੀ ਮਰਿਆ ਪਿਆ, ਪਹਿਲਾਂ ਹੀ ਕਰਜ਼ੇ ਹੇਠ ਆ, ਦੂਜਾ ਇਹ ਬਿਮਾਰੀ ਬੌਣੇ ਬੂਟਿਆਂ ਵਾਲਾ ਵਾਇਰਸ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੁਕਸਾਨ ਕਰ ਰਿਹਾ ਆ। ਹਰਿਆਣੇ ਦੇ ਵਿੱਚ ਤਾਂ ਦੋ ਤਿੰਨ ਹਜ਼ਾਰ ਕਿੱਲਾ ਕਿਸਾਨਾਂ ਨੇ ਵਾਹਤਾ ਤੇ ਉੱਪਰੋਂ ਆਪਣੇ ਖੇਤੀਬਾੜੀ ਮਾਹਿਰ ਆ ਯੂਟਿਊਬ ਚੈਨਲ, ਯਾਰ ਕੋਈ ਨਾ ਕੋਈ ਤਾਂ ਬਹਾਨਾ ਮਾਰ ਗਈ ਕਿ ਚਿੱਟੀ ਪਿੱਠ ਵਾਲਾ ਟਿੱਡਾ ਫੈਲਾਉਂਦਾ, ਤੇਲੇ ਵਾਲੀਆਂ ਸਪਰੇਹਾਂ ਕਰੀ ਜਾਓ ਤੁਸੀਂ। ਆਪਣੇ ਕਿਸਾਨ ਭਰਾ ਹੁਣ ਤੋਂ ਹੀ ਪਿਕਸਾ ਲਾਉਣ ਵਰਗੀਆਂ ਮਹਿੰਗੀਆਂ ਸਪਰੇਹਾਂ ਕਰੀ ਜਾਂਦੇ ਆ ਆਪਣੇ ਤੰਦਰੁਸਤ ਝੋਨੇ ਦੇ ਉੱਪਰ, ਜਿਹਦਾ ਕਿ ਇੱਕ ਪਰਸੈਂਟ ਵੀ ਫਾਇਦਾ ਨਹੀਂ। ਆਹ ਵੇਖੋ, ਮੈਂ ਆਪਣੇ ਮੁੱਛਲ ਚੌ ਸੌ ਇੱਕ ਦੇ ਵਿੱਚ ਖੜਾ, ਜਦੋਂ ਇਹਦੇ ਉੱਪਰ ਹੌਪਰ ਨੇ ਅਟੈਕ ਕੀਤਾ ਉਦੋਂ ਤੇਲੇ ਵਾਲੀ ਸਪਰੇਅ ਕਰੂਗਾ, ਉਹਨਾਂ ਟਾਈਮ ਮੈਂ ਇਹਦੇ ਉੱਪਰ ਕੋਈ ਵੀ ਤੇਲੇ ਵਾਲੀ ਸਪਰੇਅ ਨਹੀਂ ਕਰੂੰਗਾ, ਕਿਉਂਕਿ ਜੇਕਰ ਤੇਲੇ ਕਾਰਨ ਇਹ ਵਾਇਰਸ ਫੈਲਦਾ ਹੁੰਦਾ ਤਾਂ ਮੇਰੇ ਖੇਤਾਂ ਦੇ ਵਿੱਚ ਇਹ ਇਕੱਲਾ ਬੂਟਾ ਕਿਉਂ ਆ? ਤੇਲੇ ਦੀ ਇਹਨਾਂ ਕੀ ਗੂੜੀ ਯਾਰੀ ਸੀ, ਦੂਜਾ ਨਾਲ ਮੇਰੇ ਝੋਨੇ ਨਾਲ ਦੁਸ਼ਮਣੀ ਸੀ, ਆਂਢ ਗੁਆਂਢ ਦਾ ਮੇਰੇ ਦੂਜਾ ਆਹ ਸਾਰੀ ਮੁੱਛਲ ਚੌਂ ਸੌ ਇੱਕ ਖੜਾ ਗਾ। ਭਾਈ ਮੈਂ ਤਾਂ ਇਕੱਲੇ ਇਸ ਬੂਟੇ ਦੇ ਰਸ ਚੂਸੂੰਗਾ, ਤੁਹਾਡਾ ਨਹੀਂ ਚੂਸਦਾ, ਕਿਤੇ ਦੂਰ ਜਾ ਕੇ ਕਿਸੇ ਹੋਰ ਪਿੰਡ ਜਾ ਕੇ ਚੂਸੂੰਗਾ। ਤਾਂ ਦੋਸਤੋ, ਇਸ ਤੋਂ ਸਿੱਧਾ ਸਿੱਧਾ ਸਿੱਧ ਹੁੰਦਾਗਾ ਕਿ ਤੇਲਾ ਇਹ ਵਾਇਰਸ ਨਹੀਂ ਫੈਲਾਉਂਦਾ। ਤੁਸੀਂ ਖਰਚਾ ਨਾ ਕਰੋ, ਤੁਹਾਡਾ ਝੋਨਾ ਤਾਂ ਪਹਿਲਾਂ ਹੀ ਮਰਿਆ ਪਿਆ, ਤੁਸੀਂ ਪਹਿਲਾਂ ਹੀ ਕਰਜ਼ੇ ਹੇਠੋਂ। ਤੁਸੀਂ ਸਵਾਲ ਕਰਿਆ ਕਰੋ ਨਾ, ਜੇ ਸਵਾਲ ਕਰਾਂਗੇ ਫੇਰ ਹੀ ਆਪਣੇ ਇਸ ਝੋਨੇ ਦੇ ਵਿੱਚ ਜਿਹੜਾ ਆਹ ਵਾਇਰਸ ਆਇਆ ਗਿਆ ਇਹਦਾ ਹੱਲ ਹੋਊਗਾ।
ਨਹੀਂ ਤਾਂ ਆਪਾਂ ਤੋਂ ਤੇਲੇ ਵਾਲੀ ਸਪਰੇਅ ਕਰਾਈ ਜਾਣਗੇ, ਜਿਹਦਾ ਇੱਕ ਵੀ ਪਰਸੈਂਟ ਫਾਇਦਾ ਨਹੀਂ। ਮੈਂ ਕਾਫੀ ਜ਼ਿਆਦਾ ਰਿਸਰਚ ਕੀਤੀ ਇਸ ਬੌਣੇ ਬੂਟਿਆਂ ਵਾਲੇ ਵਾਇਰਸ ਤੇ ਕਿ ਇਹ ਕਿਉਂ ਆਉਂਦਾ, ਤਾਂ ਮੈਨੂੰ ਕਾਫੀ ਸਾਰੇ ਕਿਸਾਨ ਵੀਰ ਇਹੋ ਜਿਹੇ ਮਿਲੇ ਜਿਹੜੇ ਕਹਿੰਦੇ ਕਿ ਅਸੀਂ ਝੋਨੇ ਦੀ ਜਿਹੜੀ ਪਨੀਰੀ ਆ ਉਸ ਉੱਪਰ ਤਿੰਨ ਤਿੰਨ ਸਪਰੇਆਂ ਤੇਲੇ ਵਾਲੀਆਂ ਕਰਤੀਆਂ, ਪਰੰਤੂ ਸਾਡੇ ਝੋਨੇ ਦੇ ਵਿੱਚ ਫੇਰ ਵੀ ਇਹ ਬੌਣੇ ਬੂਟਿਆਂ ਵਾਲੀ ਜਿਹੜੀ ਬਿਮਾਰੀ ਆ ਬਹੁਤ ਜ਼ਿਆਦਾ ਆ। ਕੁਝ ਕਿਸਾਨ ਭਰਾਵਾਂ ਦਾ ਕਹਿਣਾ ਅਸੀਂ ਪਿਕਸਾਲੋਨ ਸਪਰੇਅ ਪਨੀਰੀ ਉੱਪਰ ਹੀ ਕਰਤੀ ਸੀ, ਪਰੰਤੂ ਫੇਰ ਵੀ ਸਾਡੇ ਖੇਤਾਂ ਦੇ ਵਿੱਚ ਬੌਣੇ ਬੂਟਿਆਂ ਵਾਲਾ ਵਾਇਰਸ ਵਾਧੂ ਆ। ਤਾਂ ਕੁਝ ਕਿਸਾਨ ਭਰਾਵਾਂ ਦਾ ਇਹ ਕਹਿਣਾ ਸੀ ਕਿ ਯਾਰ ਅਸੀਂ ਅੱਸੀ ਕਿੱਲਿਆਂ ਦੀ ਖੇਤੀ ਕਰਦੇ ਹਾਂ, ਨੱਬੇ ਕਿੱਲਿਆਂ ਦੀ ਖੇਤੀ ਕਰਦੇ ਹਾਂ, ਤਾਂ ਪਨੀਰੀ ਵੀ ਉਹੀ ਸੀ, ਬੀਜ ਵੀ ਉਹੀ ਸੀ, ਪਰੰਤੂ ਸਾਡੇ ਦੋ ਢਾਈ ਜਾਂ ਤਿੰਨ ਕੁ ਕਿੱਲਿਆਂ ਦੇ ਵਿੱਚ ਇਹ ਸਮੱਸਿਆ ਆਈ ਆ, ਬਾਕੀ ਖੇਤਾਂ ਵਿੱਚ ਕਿਉਂ ਨਹੀਂ ਆਈ? ਤਾਂ ਕੁਝ ਕਿਸਾਨ ਭਰਾ ਇਹੋ ਜਿਹੇ ਆ ਜਿਹੜੇ ਕਹਿੰਦੇ ਆ ਕਿ ਕੁਝ ਖਾਸ ਕਿਸਮਾਂ ਨੂੰ ਇਹ ਸਮੱਸਿਆ ਜ਼ਿਆਦਾ ਆਈ ਆ। ਕੁਝ ਕੁ ਕਿਸਾਨ ਭਰਾ ਇਹੋ ਜਿਹੇ ਸੀ, ਕਹਿੰਦੇ ਕਿ ਅਸੀਂ ਸਤਾਰਾਂ ਜੂਨ ਨੂੰ ਝੋਨਾ ਲਾਤਾ, ਉਸ ਦੀ ਪਨੀਰੀ ਦੇ ਉੱਪਰ ਕੋਈ ਵੀ ਤੇਲੇ ਵਾਲੀ ਸਪਰੇਅ ਨਹੀਂ ਕੀਤੀ, ਪਰੰਤੂ ਅਸੀਂ ਜਿਹੜਾ ਵੀਹ ਜੂਨ ਨੂੰ ਝੋਨਾ ਲਾਇਆ ਸੀ ਉਹ ਵੈਰਾਈਟੀ ਹੋਰ ਸੀ, ਉਸ ਉੱਪਰ ਅਸੀਂ ਇੱਕ ਦੋ ਸਪਰੇਆਂ ਤੇਲੇ ਵਾਲੀਆਂ ਵੀ ਕੀਤੀਆਂ, ਪਰੰਤੂ ਉਹਦੇ ਵਿੱਚ ਇਹ ਬੌਣੇ ਬੂਟਿਆਂ ਵਾਲੀ ਸਮੱਸਿਆ ਜ਼ਿਆਦਾ ਆ। ਤਾਂ ਕੁਝ ਕੁ ਕਿਸਮਾਂ ਦੇ ਵਿੱਚ ਇਹ ਸਮੱਸਿਆ ਜ਼ਿਆਦਾ ਆ ਰਹੀ ਆ, ਖਾਸ ਕਰਕੇ ਜਿਹੜਾ ਅਗੇਤਾ ਝੋਨਾ ਉਹਦੇ ਵਿੱਚ ਹੀ ਇਹ ਬਿਮਾਰੀ ਦਿਖਾਈ ਦੇ ਰਹੀ ਹੈ। ਜਿਹੜਾ ਪਛੇਤਾ ਝੋਨਾ ਉਹਦੇ ਵਿੱਚ ਨਾ ਮਾਤਰਾ ਬਹੁਤ ਹੀ ਜ਼ਿਆਦਾ ਘੱਟ ਆ। ਤੇ ਇਹ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਹੀ ਸੀ ਕਿ ਇਹ ਮੌਸਮੀ ਕਾਰਨ ਆ ਕਿ ਹਰ ਸਾਲ ਤਾਂ ਇਹ ਝੋਨੇ ਨੂੰ ਜਿਹੜਾ ਵਾਇਰਸ ਆ ਹਰ ਸਾਲ ਨਹੀਂ ਆਉਂਦਾ। ਇਹ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਆਇਆ, ਫਿਰ ਤੇਈ ਦੇ ਵਿੱਚ ਨਹੀਂ ਆਇਆ, ਚੌਵੀ ਦੇ ਵਿੱਚ ਨਹੀਂ ਆਇਆ ਤੇ ਹੁਣ ਫੇਰ ਆ ਗਿਆ। ਤੇ ਝੋਨੇ ਦੀਆਂ ਕੁਝ ਖਾਸ ਕਿਸਮਾਂ ਜਿਹੜੀਆਂ ਬਹੁਤ ਜ਼ਿਆਦਾ ਮਸ਼ਹੂਰ ਆ, ਮੈਂ ਇਹਦੇ ਉੱਪਰ ਪਹਿਲਾਂ ਵੀਡੀਓ ਪਾ ਚੁੱਕਿਆ, ਉਹਨਾਂ ਦੇ ਉੱਪਰ ਜ਼ਿਆਦਾ ਹਮਲਾ ਕੀਤਾ ਗਾ। ਤਾਂ ਦੋਸਤੋ ਇਸ ਤੋਂ ਸਾਫ਼-ਸਾਫ਼ ਪਤਾ ਲੱਗਦਾ ਕਿ ਤੇਲੇ ਦਾ ਤਾਂ ਇਹਦੇ ਵਿੱਚ ਮੈਨੂੰ ਕੁਛ ਖਾਸ ਰੋਲ ਨਹੀਂ ਲੱਗਦਾ। ਇਸ ਕਰਕੇ ਜਿਹੜਾ ਝੋਨਾ ਤੁਹਾਡਾ ਖਰਾਬ ਹੋ ਗਿਆ, ਕਿਉਂਕਿ ਇਹੋ ਜਿਹੀ ਕੋਈ ਸਪਰੇਅ ਨਹੀਂ ਬਣੀ ਜਿਹੜਾ ਇਸ ਵਾਇਰਸ ਨੂੰ ਰੋਕ ਸਕੇ, ਕਿਉਂਕਿ ਆਪਣੇ ਕੋਲ ਫੰਗੀਸਾਈਡ ਆ ਜਿਹੜੇ ਕਿ ਫੰਗਸ ਨੂੰ ਕੰਟਰੋਲ ਕਰਨਗੇ, ਉੱਲੀ ਰੋਗ ਨੂੰ ਕੰਟਰੋਲ ਕਰਨਗੇ। ਇਸ ਤੋਂ ਇਲਾਵਾ ਆਪਣੇ ਕੋਲ ਕੀਟਨਾਸ਼ਕ ਆ ਜਿਹੜੇ ਆਪਣੇ ਤੇਲੇ ਨੂੰ, ਸੁੰਡੀ ਨੂੰ, ਕੀੜਿਆਂ ਨੂੰ ਮਾਰਦੇ ਆ ਜਾਂ ਫਿਰ ਬੈਕਟੀਰੀਆ ਨੂੰ ਮਾਰ ਸਕਦੇ ਆ। ਵਾਇਰਸ ਨੂੰ ਮਾਰਨ ਵਾਲਾ ਨਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਪਰੇਅ ਬਣੇ, ਹਾਲੇ ਤੱਕ ਹਾਲੇ ਤੱਕ ਕੋਈ ਸਪਰੇਅ ਬਣੀ ਨਹੀਂ ਤੇ ਆਉਣ ਵਾਲੇ ਇੱਕ ਦੋ ਸਾਲਾਂ ਤੱਕ ਜਾਂ ਪੰਜ ਦਸ ਸਾਲਾਂ ਤੱਕ ਮੇਰੇ ਖਿਆਲ ਦੇ ਵਿੱਚ ਨਹੀਂ ਬਣਨੀ, ਕਿਉਂਕਿ ਵਾਇਰਸ ਦਾ ਤਾਂ ਆਪਣੇ ਬੰਦਿਆਂ ਦੇ ਵਿੱਚ, ਮਨੁੱਖਾਂ ਦੇ ਵਿੱਚ ਕੋਈ ਹੱਲ ਨਹੀਂ ਗਾ, ਤਾਂ ਫਸਲ ਦੇ ਵਿੱਚ ਤਾਂ ਛੇਤੀ ਛੇਤੀ ਆਈ ਕਿੱਥੋਂ ਜਾਊਗਾ। ਹੁਣ ਇਹ ਵਾਇਰਸ ਆਇਆ ਕਿੱਥੋਂ ਆ, ਇਹ ਸਵਾਲ ਕਰੋ। ਤਾਂ ਇੱਥੇ ਇੱਕ ਹੋਰ ਬਹਾਨਾ ਆਪਾਂ ਨੂੰ ਦੇਖਣ ਨੂੰ ਮਿਲਦਾ ਕਿ ਯਾਰ ਇਹ ਨਾ ਜਿਹੜਾ ਤੁਹਾਡੇ ਵੱਟਾਂ ਖਲਾਂ ਤੇ ਘਾਹ ਹੁੰਦਾ, ਉਸ ਨਦੀਨ ਦਾ ਮੈਂ ਨਾਂ ਭੁੱਲ ਗਿਆ, ਉਹਦੇ ਉੱਪਰ ਪਲਦਾ ਇਹ ਵਾਇਰਸ ਤੇ ਉੱਤੋਂ ਫਿਰ ਤੇਲਾ ਫੈਲਾਉਂਦਾ। ਹੁਣ ਉਹ ਜਿਹੜਾ ਵਾਇਰਸ ਆ ਉਸ ਘਾਹ ਦੇ ਉੱਪਰ ਕਿਵੇਂ ਆਇਆ, ਕਿਉਂਕਿ ਉਹ ਘਾਹ ਤਾਂ ਸਦੀਆਂ ਤੋਂ ਹੁੰਦਾ ਆ ਰਿਹਾ ਆਪਣੇ ਪੰਜਾਬ ਦੇ ਵਿੱਚ। ਤਾਂ ਇਹੋ ਜਿਹੇ ਸਵਾਲ ਕਰੋ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਇਹ ਵਾਇਰਸ ਆਇਆ ਕਿੱਥੋਂ ਆ, ਵਾਇਰਸ ਆ ਜਾਂ ਕੋਈ ਹੋਰ ਬਿਮਾਰੀ ਆ, ਇਸ ਉੱਪਰ ਪੂਰੀ ਰਿਸਰਚ ਕੀਤੀ ਜਾਵੇ। ਤੇ ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ, ਉਸ ਉੱਪਰ ਤਾਂ ਖਾਸ ਤੌਰ ਤੇ ਹੁਣ ਤੋਂ ਹੀ ਪੂਰੇ ਜੋਰਾਂ ਸ਼ੋਰਾਂ ਨਾਲ ਰਿਸਰਚ ਕੀਤੀ ਜਾਵੇ ਵੀ ਇਹੀ ਫੈਲਾਉਂਦਾ, ਚੀਰ ਫਾੜ ਕਰਕੇ ਦੇਖ ਲਓ ਭਈ ਇਹਦੇ ਵਿੱਚ ਵਾਇਰਸ ਹੈਗਾ ਕਿ ਨਹੀਂ, ਕਿ ਐਵੇਂ ਸਪਰੇਆਂ ਕਰਾਈ ਜਾਂਦੇ ਹੋ। ਮੇਰੇ ਖਿਆਲ ਦੇ ਵਿੱਚ ਇਹਦਾ ਕੋਈ ਬਹੁਤਾ ਜ਼ਿਆਦਾ ਵੱਡਾ ਰੋਲ ਨਹੀਂ, ਇਹ ਕੋਈ ਮੌਸਮੀ ਕਾਰਨ ਆ, ਹਰੇਕ ਸਾਲ ਇਹ ਵਾਇਰਸ ਆਉਂਦਾ ਨਹੀਂ। ਹੋ ਸਕਦਾ ਅਗਲੇ ਸਾਲ ਆਪਾਂ ਨੇ ਆਪਣੇ ਖੇਤਾਂ ਦੇ ਵਿੱਚ ਇੱਕ ਵੀ ਬੂਟਾ ਬੌਣੇ ਵਾਇਰਸ ਵਾਲਾ ਨਾ ਹੋਵੇ ਅਤੇ ਉਸ ਤੋਂ ਅਗਲੇ ਸਾਲ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹਮਲਾ ਹੋਵੇ। ਤਾਂ ਦੋਸਤੋ, ਜੇਕਰ ਸਵਾਲ ਕਰਾਂਗੇ ਤਾਂ ਕੁਝ ਨਾ ਕੁਝ ਆਪਣਾ ਹੱਲ ਹੋਵੇਗਾ, ਨਹੀਂ ਤਾਂ ਝੋਨੇ ਵਾਲੇ ਕਿਸਾਨਾਂ ਨਾਲ ਆਹ ਨਰਮੇ ਵਾਲੇ ਕਿਸਾਨਾਂ ਵਾਲੀ ਹੋਵੇਗੀ। ਨਰਮੇ ਦੇ ਵਿੱਚ ਤਾਂ ਇੱਕ ਗੁਲਾਬੀ ਸੁੰਡੀ ਕੰਟਰੋਲ ਨਹੀਂ ਹੋਈ ਅਤੇ ਪੂਰਾ ਰਕਬਾ ਖਤਮ ਹੋ ਚੁੱਕਿਆ। ਤਾਂ ਹੁਣ ਤੁਸੀਂ ਸੋਚ ਕੇ ਦੇਖੋ, ਇਹ ਵਾਇਰਸ ਤਾਂ ਬਹੁਤ ਜ਼ਿਆਦਾ ਵੱਡੀ ਚੀਜ਼ ਹੈ। ਜੇਕਰ ਹੁਣ ਤੋਂ ਹੀ ਸਵਾਲ ਕਰਾਂਗੇ ਤਾਂ ਹੀ ਆਪਣਾ ਹੱਲ ਹੋਵੇਗਾ, ਨਹੀਂ ਤਾਂ ਝੋਨੇ ਦੀ ਖੇਤੀ ਗਈ ਤਾਂ ਉਹਦੇ ਨਾਲ ਐਮ ਐਸ ਪੀ ਵੀ ਖਤਮ ਗਈ। ਹਾਂ ਦੋਸਤੋ, ਅਤੇ ਜਿਹੜੇ ਤੰਦਰੁਸਤ ਝੋਨੇ ਦੇ ਉੱਪਰ ਤੇਲੇ ਵਾਲੀਆਂ ਸਪਰੇਹਾਂ ਕਰੇ ਕਰ ਰਹੇ ਆ, ਕਿਰਪਾ ਕਰਕੇ ਉਹ ਮੇਰੀ ਵੀਡੀਓ ਜ਼ਰੂਰ ਦੇਖਿਓ। ਉਹਨਾਂ ਨਾਲ ਤਾਂ ਇਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਮੇਰੇ ਕੋਲ ਆ ਮੁੱਛਲ ਚੌ ਸੌ ਇੱਕ ਆ, ਤੇਲੇ ਵਾਲੀ ਸਪਰੇਅ ਤਾਂ ਹਾਲੇ ਤੱਕ ਮੈਂ ਇਹਦੇ ਉੱਪਰ ਨਹੀਂ ਕੀਤੀ। ਤਾਂ ਦੋਸਤੋ, ਜਿਹੜਾ ਤੰਦਰੁਸਤ ਝੋਨਾ ਗਾ ਉਹਦੇ ਉੱਪਰ ਖਰਚਾ ਨਾ ਕੀਤਾ ਜਾਵੇ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਕੁ ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।